ਲਓ ਬਾਈ ਦੋਸਤੋ, Dil Dar Bande channel ਤੇ ਤੁਹਾਡਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜਗਜੀਤ ਬਠਿੰਡੇ ਵਾਲੇ ਬਾਈ ਕੋਲ। ਇਸ ਬਾਈ ਕੋਲ ਨਾ ਮਿੱਤਰੋ ਚੰਗੀ ਕਲੈਕਸ਼ਨ ਹੁੰਦੀ ਹੈ ਜਾਨਵਰਾਂ ਦੀ। ਬਾਕੀ ਤੁਸੀਂ ਮੰਡੀਆਂ ਤੇ ਵੀ ਦੇਖਿਆ, ਇਹਦੇ ਕੋਲੇ ਸੋਹਣੇ ਸ਼ੌਕੀਨ ਨੁਕਰੇ ਵਛੇਰੇ ਵਛੇਰੀਆਂ ਬਹੁਤ ਜ਼ਿਆਦਾਤਰ ਮਿਲਦੇ ਹੁੰਦੇ ਆ।
ਛੋਟੇ ਬੱਚੇ ਹੁੰਦੇ ਜੀ।
ਜਾਣੀ ਕਿ ਕਹਿ ਦਿੰਦੇ ਆ ਵੀ ਛੋਟੇ ਬੱਚਿਆਂ ਦਾ ਵਪਾਰੀ ਆ, ਹਨਾ ਬਾਈ?
ਹਾਂਜੀ, ਛੋਟੇ ਬੱਚਿਆਂ ਦਾ ਕਿੰਗ, ਛੋਟੇ ਬਸ਼ੇਰਾਂ ਦੇ ਕਿੰਗ ਆ ਗਏ।
ਛੋਟੇ ਜਾਨਵਰ ਇਹਦੇ ਕੋਲੇ ਬਹੁਤ ਹੁੰਦੇ ਆ, ਪਰ ਅੱਜ ਤੁਹਾਨੂੰ ਘੋੜੀਆਂ ਵੀ ਦਿਖਾਵਾਂਗੇ ਵਿੱਚ, ਵੱਡੀਆਂ ਘੋੜੀਆਂ। ਇੱਕ ਘੋੜੀ ਆ ਬਾਈ ਕੋਲੇ, ਫਿਰ ਤੁਰਦੀ ਕੀ ਆ ਬਾ ਕਮਾਲ, ਉਹਦੀ ਵੀ ਵੀਡੀਓ ਵਿੱਚ ਲਾਵਾਂਗੇ ਆਪਾਂ, ਤੁਸੀਂ ਦੇਖਿਓ ਮਿੱਤਰੋ। ਤੇ ਬਾਈ ਨਾਲ ਕਰਾਉਣਾ ਤੁਹਾਡੀ ਸਾਰੀ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਬਾਲੇ ਵਧੀਆ।
ਹੋਰ ਬਾਈ ਠੀਕ ਠਾਕ ਹੋ? ਤੇ ਬਾਈ ਅੱਜ ਆਪਣੇ ਕੋਲੇ ਕਿੰਨੇ ਜਾਨਵਰ ਆ ਸੇਲ ਵਾਲੇ?
ਅੱਜ ਦੇ ਟਾਈਮ ਦਾ ਜੀ ਪੰਜ ਹੀ ਹੈਗੇ, ਇਹਨਾਂ ਵਿੱਚੋਂ ਤਿੰਨ ਸੇਲ ਕਰਨੇ ਜੀ।
ਅੱਛਾ ਜੀ, ਠੀਕ ਆ ਜੀ, ਤਿੰਨ ਸੇਲ ਆ ਗਏ, ਦੋ ਘਰੇ ਰੱਖੇ ਆ।
ਹਾਂ ਹਾਂਜੀ, ਉਧਰ ਕਰ ਪੁੱਤ ਨੂੰ ਕਰ।
ਠੀਕ ਆ ਬਾਈ, ਜਿਹੜੀ ਆ ਵਛੇਰੀ ਲਈ ਖੜਾਂਗਾ ਤੇ ਇਹ ਕਿਹੜੇ ਖਾਨਦਾਨ ਚੋਂ ਆ ਗਈ?
ਇਹ ਆਪਣੇ ਜਿਹੜਾ ਆਪਣੇ ਰਮਾਣੇ ਘੋੜਾ ਸੀ ਨਾ ਭੀਮੇ ਵਾਲਾ, ਉਹਦੀ ਪੋਤੀ ਹੈ, ਭੀਮੇ ਵਾਲਾ ਉਹਦੀ ਪੋਤੀ ਹੈ ਜੀ।
ਅੱਛਾ, ਭੀਮੇ ਵਾਲਾ। ਅੱਛਾ ਠੀਕ ਆ, ਉਹਦੀ ਜਾਣੀ ਕਿ ਬਾਦਲ ਘੋੜੇ ਦੀ, ਮੇਰੇ ਹਿਸਾਬ ਨਾਲ ਬਾਦਲ ਹੀ ਸੀ ਉਹਦਾ ਨਾਂ।
ਹਾਂਜੀ ਹਾਂ, ਬਾਦਲ ਘੋੜੇ ਦੀ ਪੋਤੀ। ਹਾਂ ਹਾਂ, ਸ਼ਾਇਦ ਇਹੋ ਜਿਹਾ ਕੁਛ ਦੀ, ਪੱਕਾ ਨਾਂ ਦਾ ਮੈਨੂੰ ਪਤਾ ਨਹੀਂਗਾ।
ਠੀਕ ਆ, ਸ਼ਾਇਦ ਹਾਂ, ਉਹਦੀ ਪੋਤੀ ਆ ਗਈ ਇਹ।
ਤੇ ਉਹ ਭੀਮੇ ਵਾਲੇ ਘੋੜੇ ਦੀ ਪੋਤੀ, ਉਹਦੀ ਪੋਤੀ ਹੈ। ਇੱਕ ਵੀ ਛਿਪਕੇ ਦਾ ਦਾਣਾ ਨਹੀਂ ਹੈ, ਜਿਹੜੇ ਦਾਗ ਰਹੇ ਇਹ ਤਾਂ ਅਸੀਂ ਮਹਿੰਦੀ ਲਾਈ ਆ ਆਪ ਅਸੀਂ।
ਠੀਕ ਆ, ਤੇ ਇਹਦੇ ਬਾਪ ਬਾਰੇ ਪਤਾ ਬਾਈ ਤੁਹਾਨੂੰ ਕੋਈ?
ਇਹਦਾ ਬਾਪ ਇੱਥੇ ਹੈਗਾ ਤੁਹਾਡੇ ਸਰਦਾਰਗੜ੍ਹ ਆ ਜੀ।
ਸਰਦਾਰਗੜ੍ਹ।
ਹਾਂ, ਉਹ ਬਹੁਤ ਘੱਟ ਘੋੜਿਆਂ ਦਾ ਛੱਡਿਆ, ਚੰਗਾ ਘੋੜਾ, ਛਿਪਕੇ ਦਾਣਾ।
ਠੀਕ ਆ, ਠੀਕ ਆ, ਠੀਕ ਆ। ਤੇ ਇਹ ਕਿੰਨੇ ਮਹੀਨਿਆਂ ਦੀ ਆ ਬਾਈ ਹੁਣ?
ਇਹ 2.5 ਮਹੀਨਿਆਂ ਦੀ ਹੋ ਗਈ ਜੀ।
2.5 ਮਹੀਨਿਆਂ ਦੀ। ਤੇ ਇਹ ਸੇਲ ਆ ਗਈ?
ਹਾਂ ਜੀ, ਇਹ ਹਜੇ ਨਹੀਂ ਸੇਲ ਕਰਨੀ ਬਾਈ, ਸੇਲ ਕਰਨੀ ਹੈ 2-3 ਮਹੀਨੇ ਖੜ ਕੇ ਕਰਾਂਗੇ ਲੋਹੜੀ ਦੇ ਵੇਲੇ।
ਠੀਕ ਆ, ਤੇ ਜੇ ਕੋਈ ਸੱਜਣ ਦੇ ਪਸੰਦ ਆ ਗਈ ਇਹ, ਫੇਰ ਕਰ ਦਿਓਗੇ?
ਹਜੇ ਛੋਟੀ ਨਹੀਂ, ਹਜੇ ਨਹੀਂ ਕਰਦੇ, ਹਜੇ ਲੋਹੜੀ ਵੇਲੇ ਕਰਾਂਗੇ, ਛੋਟੀ ਬੱਚੀ ਆ।
ਅੱਛਾ, ਬਾਕੀ ਵਾਲ ਭੌਰੀਆਂ ਦੀ ਸਾਫ ਆ?
ਪੈਸਿਆਂ ਨਾਲ ਥੋੜ੍ਹੀ ਆਪਾਂ ਜਾਨਵਰ ਵੇਚਣਾ ਗਾ, ਆਪਾਂ ਇਹਦਾ ਵੀ ਦੇਖਣਾ ਵੀ ਦੁੱਧ ਹੀ ਪੀਂਦੀ ਹੈ ਹਜੇ ਤੱਕ ਇਹ ਆਪਦੀ ਮਾਂ ਦਾ।
ਠੀਕ ਆ, ਠੀਕ ਆ, ਠੀਕ ਆ। ਦੁੱਧ ਪੀਂਦੀ ਆ, ਫੇਰ ਤਾਂ ਜ਼ਰੂਰ ਇਹ ਗੱਲ ਹਨਾ ਵੇਖਣੀ ਚਾਹੀਦੀ ਆ।
ਹਾਂ, ਦੁੱਧ ਪੀਂਦੀ ਆ। ਹਾਂ, 4-5 ਮਹੀਨੇ ਦੁੱਧ ਪਿਆਵਾਂਗੇ ਇਹਨੂੰ ਹਜੇ।
ਠੀਕ ਆ, ਚੱਲ ਆਪਾਂ ਦਰਸ਼ਕਾਂ ਨੂੰ ਦਿਖਾ ਦਿੰਦੇ ਆ, ਵਛੇਰੀ ਚੰਗੀ ਆ ਨਾ।
ਹਾਂ, ਸੋਹਣੀ ਬਹੁਤ ਹੈਗੀ, ਕੰਨਾਂ ਦੀ ਬਹੁਤ ਸ਼ੌਕੀਨ ਆ।
ਹਾਂ, ਤੇ ਬਾਕੀ ਫਿਰ ਜਿਹੜੀ ਉਹ ਬਾਈ ਪਹਿਲੀ ਘੋੜੀ ਆ ਉਹਦੇ ਬਾਰੇ ਵੀ ਦੱਸ।
ਉਹ ਸੰਜਾਫ ਹੋਈ।
ਸੰਜਾਫ ਆ ਉਹ?
ਹਾਂ, ਉਹ ਸਾਡੇ ਕੋਲ ਘੋੜਾ ਸੀਗਾ, ਆਪਦੇ ਕੋਲ ਘਰੇ ਭਰਾਈ ਸੀ, ਮੁੜ ਕੇ ਵੇਚਤੀ ਸੀ।
ਠੀਕ ਆ ਜੀ। ਅੱਛਾ,
ਤੇ 60 ਇੰਚ ਹਾਈਟ ਹੈਗੀ, 20 ਕੁ ਮਹੀਨੇ ਉਮਰ ਹੈ।
60 ਇੰਚ ਹਾਈਟ ਆ ਇਹਦੀ ਹੈ, 20 ਮਹੀਨੇ ਉਮਰ ਆ।
ਹਾਂ ਹਾਂ, 20 ਮਹੀਨੇ ਉਮਰ ਹੈ।
ਤੇ ਤੁਹਾਡੇ ਕੋਲੇ ਆਪਦੇ ਕੋਲੇ ਸੀ ਘੋੜਾ ਇਹ?
ਘੋੜਾ ਵੀ ਸਾਡੇ ਕੋਲੇ ਸੀ ਤੇ ਘੋੜੀ ਵੀ ਸਾਡੇ ਕੋਲੇ ਸੀ। ਆ ਸਾਡੇ ਕੋਲੇ ਸੂਈ ਸੀ, ਮੁੜ ਕੇ ਅਸੀਂ ਵਛੇਰੀ ਵੇਚਤੀ ਸੀ, ਹੁਣ ਫੇਰ ਅਸੀਂ ਲੈ ਲਈ ਦੁਬਾਰੇ।
ਠੀਕ ਠੀਕ ਆ, ਠੀਕ ਆ, ਠੀਕ ਆ।
ਇਹ
ਇਹ ਵਛੇਰੀ ਪਹਿਲਾਂ ਵੇਚਤੀ ਸੀ?
ਆ ਛੋਟੀ ਹੁੰਦੀ ਵੇਚਤੀ ਸੀ, ਉਹਨਾਂ ਨੇ ਫੇਰ ਸਾਨੂੰ ਸੇਲ ਕਰਤੀ, ਉਹਨਾਂ ਨੇ ਘੋੜੀ ਲੈ ਲਈ ਸੂਣ ਵਾਲੀ ਸਾਥ।
ਠੀਕ ਆ, ਠੀਕ ਆ। ਤੇ ਬਾਕੀ ਵਾਲ ਭੌਰੀਆਂ ਦੀ ਕਿਵੇਂ ਇਹ?
ਵਾਲ ਭੌਰੀਆਂ ਦੀ ਸਾਫ਼ ਹੈ ਜਮਾਂ, ਸਿੱਟਾ ਸੁੱਟਾ ਹੈ ਨੀਗਾ, ਮੱਥੇ ਦੀ ਵਾਲ ਭੌਰੀ ਠੀਕ ਆ।
ਠੀਕ ਆ। ਤੇ ਜੇ ਆਪਾਂ ਇਹਦੀ ਉਮਰ ਦੀ ਗੱਲ ਕਰੀਏ?
ਉਮਰ ਇਹਦੀ 20 ਮਹੀਨੇ ਹੀ।
20 ਮਹੀਨੇ ਆ।
ਹਾਂ, ਘਰ ਜੰਮ ਵਛੇਰੀ ਆ ਤੇ 20 ਮਹੀਨੇ ਉਮਰ ਹੈ।
ਠੀਕ ਆ, ਠੀਕ ਆ,
ਪਹਿਲਾਂ ਵੇਚਦੀ ਸੀ, ਫਿਰ ਦੁਬਾਰੇ ਅਸੀਂ ਫੇਰ ਲੈ ਲਈ ਇਹ।
ਠੀਕ ਆ ਜੀ, ਠੀਕ ਆ।
ਹਾਂ
ਫੇਰ ਤਾਂ ਵੀ ਸਮਝ ਲਾ ਵੀ ਮੀਟਿੰਗ ਕਰਾਉਂਦੇ ਜਿਹੜੇ ਕਿਸੇ ਸੱਜਣ ਨੇ ਕਰਾਉਣੀ ਹੋਵੇ ਹਨਾ, ਵੱਤ ਚ ਹੀ ਆ।
ਹਾਂ, ਵੱਤ 'ਚ ਹੀ ਆ ਹਜੇ, ਮੰਨ ਕੇ ਚੱਲੋ ਹਜੇ ਲਊਗੀ 4 ਮਹੀਨੇ ਖੜਨਾ ਪਊਗਾ।
ਬਾਕੀ ਹੋਰ ਥੋੜੇ ਘਣਾ 4 ਮਹੀਨੇ ਸਾਂਭ ਲੈ, ਚੰਗੀ ਆ। ਹਾਂ ਠੀਕ ਆ।
ਹਾਂਜੀ,
ਤੇ ਬਾਕੀ ਬਾਈ ਇਹਨੂੰ ਮਾੜਾ ਜਿਹਾ ਐਂ ਨੂੰ ਤੋਰਿਓ।
ਤੋਰ ਦੇ ਨਹੀਂ, ਇੱਥੇ ਤੋਰ ਪੁੱਤ, ਚੱਲ
ਲਓ ਦੋਸਤੋ, ਆਹ ਵਛੇਰੀ ਆ ਤੇ ਦੇਖੋ ਹੱਡਾਂ ਪੈਰਾਂ ਦੀ ਠੀਕ ਆ ਹਨਾ।
ਕਰੇ। ਹੱਡਾ ਪਰ ਤੇ ਬਹੁਤ ਮੋਟੀ ਆ, 60 ਇੰਚ ਹਾਈਟ ਕਰ ਗਈ, 20 ਮਹੀਨੇ ਆ।
ਹਾਂ ਠੀਕ ਆ ਜੀ।
ਤੇ ਇਹਦੀ ਡਿਮਾਂਡ ਵਗੈਰਾ ਕੀ ਕਰਦਾ ਫਿਰ ਸੱਜਣਾ?
ਇਹਦਾ 1,30,000 ਰੁਪਏ ਦੇਣੀ ਹੈ ਜੀ।
1,30,000 ਦੀ ਦੇਣੀ ਹੈ।
ਹਾਂ, 60 ਇੰਚ ਹਾਈਟ ਹੋ ਗਈ ਹੁਣ, ਜੇ ਫੀਤਾ ਲਾ ਲੇ ਅਗਲਾ।
ਜੇ ਕੋਈ ਆ ਕੇ ਮੈਂ ਲੈ ਤੇ ਇਹ ਨਾ ਹੋਵੇ ਘੱਟ ਨਿਕਲ ਜੇ ਕਿ ਨਹੀਂ?
ਨਹੀਂ ਨਹੀਂ, 60 60 ਹੋ ਗਈ।
ਉਤਰੂਗੀ 60?
ਹਾਂ, 60 ਹੋ ਗਈ। ਜੇ ਅਗਲਾ ਖਿੱਚ ਕੇ ਫੀਤਾ ਆਸੇ ਪਾਸੇ ਲਾਈ ਗਿਆ ਫਿਰ ਤਾਂ ਭਲਾ ਅਗਲਾ ਘਟਾ ਦੇ, ਜੇ ਸਹੀ ਢੰਗ ਨਾਲ ਫੀਤਾ ਲਾਊਗਾ ਤਾਂ 60 ਉਤਰੂਗੀ।
ਠੀਕ ਆ। ਹਾਂ, ਨਹੀਂ ਨਹੀਂ, ਤੇਰੀ ਗੱਲ ਸਹੀ ਹੈਗੀ ਆ 60 ਤਾਂ।
ਹਾਂ, 60 ਇੰਚ ਦਿਸੀ ਜਾਂਦੀ ਆਪਾਂ ਨੂੰ।
ਹਾਂ ਹਾਂ, ਠੀਕ ਆ। ਬਾਕੀ ਘੋੜੀ ਨਾ ਨੀਵੇਂ ਥਾਂ ਖੜੀ ਆ ਇੱਥੇ, ਤੇ ਜਦੋਂ ਅਗਲਾ ਆ ਕੇ ਦੇਖੂਗਾ ਉਦੋਂ ਪਤਾ ਲੱਗ ਜੂ।
ਨਹੀਂ ਨਹੀਂ, ਮੈਂ ਤਾਂ ਕੋਈ ਗੱਲ ਨਹੀਂ, ਤੋਰ ਕੇ ਵੇਖ ਲਓ। ਹਾਂ
ਹਾਂ, ਬਾਕੀ ਦੋਸਤੋ ਦੇਖ ਲਓ, ਘੋੜੀ ਰੰਗਬਾਜ਼ ਆ, ਚੰਗੀ ਆ।
ਹਾਂ, ਆਓ ਬਿੱਲੀ ਘੋੜੀ ਖੋਲੀ।
ਹਾਂ, ਤੇ ਆਜੋ ਬਈ ਫਿਰ ਅਗਲੀ ਵੇਖ ਗਏ।
ਹਾਂ, ਉੱਥੇ ਬੰਨ ਫਿਰ।
ਅਗਲੀ ਬਾਈ ਆਹ ਗਈ।
ਹਾਂ, ਇਹ ਬਿੱਲੀ ਆ ਜੀ।
ਅੱਛਾ,
ਇਹ ਬੂਟੇ ਵਾਲੇ ਘੋੜੇ ਦੀ ਹੈ, ਗੋਬਿੰਦਪੁਰੇ ਵਾਲੇ ਦੀ। ਆਪ ਪਹਿਲਾਂ ਹਾਂ ਵੱਡਾ ਘੋੜਾ ਸੀਗਾ ਜਿਹੜਾ ਬਿੱਲਾ, ਉਹਦੀ ਇਹ।
ਬੂਟੇ ਕੋਲੇ ਜਿਹੜਾ ਗੋਬਿੰਦਪੁਰੇ ਵਾਲੇ ਕੋਲੇ ਸੀ ਹੈਂ, ਬਿੱਲੇ ਦੀ, ਉਹਦੀ ਆ ਇਹ।
ਹਾਂ, ਗਾਰੰਟੀ ਨਾਲ।
ਠੀਕ ਆ, ਠੀਕ ਆ, ਠੀਕ ਆ।
ਆਓ ਇਹਦੇ ਮਗਰ ਵਛੇਰੀ ਹੈਗੀ, ਦੁੱਧ ਪੀਂਦੀ ਪਈ ਵਛੇਰੀ, ਤੇ ਦੁਬਾਰੇ ਫੇਰ ਮੇਟ ਕਰਾਤੀ ਇਹ।
ਅੱਛਾ, ਠੀਕ ਆ।
ਹਾਂ,
ਲਓ ਬਾਈ ਮਿੱਤਰੋ, ਸਭ ਤੋਂ ਪਹਿਲਾਂ ਤਾਂ ਇਸ ਘੋੜੀ ਦੇ ਨਾ ਤੁਹਾਨੂੰ ਮੈਂ ਸੁੰਬ ਦਿਖਾਉਣਾ। ਦੇਖੋ ਪੈਰਾਂ ਦੀ ਮਜ਼ਬੂਤੀ ਚੈੱਕ ਕਰੋ, ਬਾਕੀ ਬਾਡੀ ਸਟਰਕਚਰ ਸਾਰਾ ਹੀ ਚੰਗਾ ਹੈਗਾ। ਛਾਤੀ ਛੂਤੀ,
ਅੱਖਾਂ ਬਲੂ, ਅੱਖਾਂ ਜਮਾਂ ਨੀਲੀਆਂ,
ਅੱਖਾਂ ਜਮਾਂ ਨੀਲੀਆਂ। ਹਾਂ, ਠੀਕ ਆ, ਠੀਕ ਆ, ਦਿਖੀ ਜਾਂਦੀਆਂ ਬਾਈ ਵੀਡੀਓ 'ਚ।
ਨੇੜੇ ਕਰਕੇ ਦੇਖ ਲਓ ਭਲਾ, ਦੋਨੇ ਅੱਖਾਂ ਨੀਲੀਆਂ, ਇੱਕ ਨਹੀਂ।
ਠੀਕ ਆ, ਇੱਧਰਲੀ ਵੀ ਦਿਖਾ ਦਿੰਨੇ ਆਪਾਂ।
ਇੱਧਰਲੀ ਵੀ ਦਿਖਾ ਦਿਓ।
ਲਓ ਮਿੱਤਰੋ ਚੈੱਕ ਕਰ ਲਓ। ਬਾਕੀ ਭਾਗ ਭੌਰੀ ਵੀ ਠੀਕ ਆ ਹਨਾ ਬਾਈ, ਉੱਚੀ ਆ ਪੂਰੀ।
ਬਾਲ ਭੁਰ ਜਮਾਂ ਬਿਲਕੁਲ ਬਿਲਕੁਲ ਉੱਚੀ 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 ਉੱਚੀ।
ਤੇ ਛਿੱਟਾ ਛੁੱਟਾ ਇਹਦੇ ਵੀ ਨਹੀਂ ਹੈਗਾ ਛਿੱਟਾ?
ਛਿੱਟਾ ਹੈਗਾ ਜੀ।
ਠੀਕ ਆ, ਜਿਹੜੀ ਗੱਲ ਆ ਵੀ ਦੱਸ ਕੇ ਹਨਾ।
ਹਾਂ, ਛਿੱਟਾ ਹੈਗਾ, ਛਿੱਟਾ ਹੈਗਾ ਜੀ। ਹਾਂ,
ਹਾਂ, ਬਾਕੀ ਛਿੱਟੇ ਦਾ ਤਾਂ ਕੋਈ ਐਡਾ ਚ ਹੈ ਨਹੀਂਗਾ।
ਨਹੀਂ ਛਿੱਟਾ ਹੈਗਾ, ਐਵੇਂ ਗੱਪ ਮਾਰਦੇ ਨਹੀਂਗੇ।
ਹਾਂ, ਤੇ ਲਓ ਬਾਈ ਮਿੱਤਰੋ ਪੂਰੀ
ਇਹ ਘੋੜੀ ਦਾ ਸੇਲ ਕਰਦੇ ਨੇ, ਵਛੇਰੀ ਜੀ 2-3 ਮਹੀਨਿਆਂ ਤੋਂ ਕਰ ਦਿਆਂਗੇ ਸੇਲ।
ਠੀਕ ਆ। ਇਹ ਘੋੜੀ ਕਿਵੇਂ ਆ, ਸੇਲ ਆ?
ਇਹ ਘੋੜੀ ਨਹੀਂ ਸੇਲ ਜੀ, ਅੰਦਰਲੀ ਉਹ ਚਾਰ ਵਾਲੀ ਘੋੜੀ ਸੇਲ ਹੈਗੀ।
ਠੀਕ ਆ। ਇਹ ਫਿਰ ਵਛੇਰੀ ਤੇ ਘੋੜੀ ਇਕੱਠੀ ਸੇਲ ਕਰੇਗਾ ਤੂੰ?
ਨਹੀਂ, ਇਕੱਠੇ ਨਹੀਂ ਕਰਦੇ, ਕੱਲੀ ਵਛੇਰੀ ਸੇਲ ਕਰਾਂਗੇ।
ਕੱਲੀ ਵਛੇਰੀ ਜਦੋਂ ਦੁੱਧੋਂ ਲੈ ਗਈ ਵੀ ਉਦੋਂ।
ਹਾਂ, ਦੁੱਧ ਲੈ ਕੇ ਉਹ ਸੇਲ ਕਰ ਦਿਆਂਗੇ। ਵਛੇਰੀ ਦੇ ਇੱਕ ਵੀ ਦਾਣਾ ਨਹੀਂ ਛਿਪਕੇ ਦਾ, ਭਲਾ ਨਿਭਾ ਕੇ ਵੇਖ ਲੈ।
ਠੀਕ ਆ, ਠੀਕ ਆ, ਵਛੇਰੀ ਉਦੋਂ ਸੇਲ ਕਰ ਦਿਆਂਗੇ।
ਹਾਂ,
ਤੇ ਆਇਆ ਫਿਰ ਇੱਧਰਲੇ ਸੇਲ ਵਾਲੇ ਜਾਨਵਰ ਤੇ ਮਾਰ ਕੇ ਕੈਮਰਾ।
ਸੇਲ ਵਾਲੇ ਆਹ ਜੀ ਵਛੇਰਾ ਹੈਗਾ।
ਇਹ ਵਛੇਰਾ ਆ ਗਿਆ।
ਹਾਂ, ਵਛੇਰਾ ਜੀ ਇਹ।
ਠੀਕ ਆ।
ਹਾਂਜੀ, ਚਲੋ।
ਲਓ ਬਈ ਮਿੱਤਰੋ ਇੱਧਰੋਂ ਦੇਖੋ ਵਛੇਰਾ, ਆਪਾਂ ਇੱਧਰ ਦੀ ਕੈਮਰਾ ਘਕਾ ਦਿੰਨੇ ਆ ਇਹਦੇ ਤੇ, ਤੇ ਬਾਈ ਨਾਲ ਕਰਦੇ ਆ ਗੱਲਬਾਤ, ਇਹ ਕਿਹੜੇ ਦਾ ਕਿਹੜੇ ਖਾਨ ਜਾਨ ਦਾਨ ਚ ਆਉਂਦਾ ਗਾ। ਇਹਦੇ ਬਾਰੇ ਦੱਸ ਬਾਈ, ਇਹਦੀ ਡਿਟੇਲ ਦੇ।
ਇਹਦਾ ਜੀ ਆਪਾਂ ਖਰੀਦਿਆ ਹੋਇਆ।
ਅੱਛਾ, ਇਹਦੀ ਪਤਾ ਨਹੀਂ ਕੋਈ ਕਨਫਰਮ?
ਨਹੀਂ, ਇਹਦਾ ਕੋਈ ਗਾਰੰਟੀ ਨਹੀਂ ਕਿਹੜੇ ਘੋੜੇ ਦਾ ਕਿਹੜੇ ਦਾ ਨਹੀਂ, ਆਪਾਂ ਤਾਂ ਖਰੀਦਿਆ ਵਾ।
ਹਾਂ ਬਾਈ, ਆਹ ਗੱਲ ਤੇਰੀ ਬਹੁਤ ਚੰਗੀ ਲੱਗੀ ਯਾਰ ਮੈਨੂੰ ਵੀ, ਐਵੇਂ ਹਨਾ ਤੂੰ ਕਿਸੇ ਦਾ ਵੀ ਕਹਿ ਸਕਦਾ ਸੀ, ਉਹ ਗੱਲ ਕਹਿਣ ਵਾਲੀ ਨਾ ਸਵਾਦ ਜਿਹਾ ਨਹੀਂ ਆਉਂਦਾ ਜਿਹੜੀ ਗੱਲ ਆ।
ਹਾਂ, ਫੜੋ ਆ। ਨਹੀਂ ਨਹੀਂ, ਕਿਸੇ ਦਾ ਨਹੀਂ ਕਹਿੰਦਾ, ਕਿਉਂ ਖਰੀਦਿਆ ਖਰੀਦਿਆ ਜਾਨਵਰ ਦਾ ਕੋਈ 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 ਗਾਰੰਟੀ ਨਹੀਂ।
ਇਸੇ ਕਰਕੇ ਬਾਈ ਲੋਕ ਤਾਂ ਇੱਥੋਂ ਬੱਚੇ ਬੱਚੀਆਂ ਖਰੀਦਦੇ ਹੈਗੇ, ਜਿੰਨੀ ਗੱਲ ਹੁੰਦੀ ਆ।
ਹਾਂ ਹਾਂ, ਕੰਨਾਂ ਦਾ ਬਹੁਤ ਚੰਗਾ ਗਾ, ਜਿੰਨਾ ਕਹਦੇ ਉਨਾ।
ਹਾਂ ਹਾਂ, ਠੀਕ ਆ।
ਲਓ ਬਾਈ ਮਿੱਤਰੋ, ਤੁਸੀਂ ਦੇਖੀ ਜਾਂਦੇ ਆ ਵੀਡੀਓ 'ਚ ਵਛੇਰੇ ਦੀ ਬਾਡੀ ਬਣਤਰ ਬਹੁਤ ਚੰਗੀ ਹੈਗੀ।
ਕੰਨਾਂ ਦਾ ਬਹੁਤ ਚੰਗਾ।
ਹਾਂ, ਕੰਨਾਂ ਦਾ ਵੀ ਬਹੁਤ ਚੰਗਾ, ਮੂੰਹ ਮਹਾਂਦਰੇ ਦਾ ਸਾਰਾ ਹੀ। ਬਾਕੀ ਪਿੱਠ ਪੂੜਾ ਵੀ ਸੋਹਣਾ ਲੱਗਿਆ ਵਛੇਰੇ ਨੂੰ, ਹਨਾ? ਤੇ ਕਿੰਨੇ ਮਹੀਨੇ ਉਮਰ ਹੋ ਗਈ ਇਹਦੀ?
ਹਾਂ ਹਾਂਜੀ, ਇਹ 2 ਸਾਲ ਦਾ ਹੋ ਗਿਆ ਜੀ, ਗੱਪ ਨਹੀਂ ਮਾਰਦੇ।
ਕਿੰਨੀ ਉਮਰ? ਅੱਛਾ, 2 ਸਾਲ ਦਾ ਹੋ ਗਿਆ।
ਹਾਂ, ਸੇਲ ਵਾਸਤੇ ਰੱਖਿਆ ਆਪਾਂ ਤਾਂ।
ਠੀਕ ਆ, ਠੀਕ ਆ। ਲਓ ਬਾਈ ਠੀਕ ਆ ਜੀ।
ਆ ਹੁਣੇ ਆਇਆ ਆਪਣੇ ਕੋਲ 10 ਕੁ ਦਿਨਾਂ ਦਾ, ਥੋੜਾ ਜਿਹਾ ਲਿੱਸਾ ਜ਼ਰੂਰ ਆ, ਰਾਜੀ ਹੋ ਜਾਊਗਾ। ਚੱਲ
ਲਿੱਸਾ, ਹਾਂ, ਫਿੱਕਾ ਸੰਭਾਈ ਵਾਲੇ ਬੰਦੇ ਕੋਲੇ ਜਾ ਵੜਿਆ, ਬਣ ਜਾਣਾ ਵਛੇਰਾ ਚੰਗਾ।
ਹਾਂ,
ਤੇ ਲਓ ਬਾਈ ਮਿੱਤਰੋ, ਇਧਰੋਂ ਵੇਖੋ, ਕੰਨ ਵੇਖੋ, ਜੋੜੀ ਖੜਾ ਵਛੇਰਾ।
ਨਾ ਨਾਟਕਾਂ ਚ ਕਰਦਾਗਾ।
ਠੀਕ ਆ ਜੀ। ਤੇ ਇਹਦੀ ਡਿਮਾਂਡ ਵਗੈਰਾ ਕੀ ਕਰਦਾ ਫਿਰ ਸੱਜਣਾ?
ਬਸ ਜਿੰਨੇ ਦਾ ਵਿਕਿਆ ਵੇਚ ਦਿਆਂਗੇ ਜੀ।
<laughs> ਤਾਂ ਵੀ ਕੋਈ ਕਿ ਬਈ
ਨਹੀਂ, ਜਿੰਨੇ ਦਾ ਲੈ ਕੇ ਗਏ ਦੇ ਦਿਆਂਗੇ, ਘੱਟ ਵੱਧ ਕਰਕੇ, ਆਪਾਂ ਰੱਖ ਕੇ ਕੀ ਕਰਨੇ ਆ।
ਠੀਕ ਆ, ਯਾਨੀ ਕਿ ਦੇ ਦਿਆਂਗੇ ਜੇ ਕੋਈ।
ਜਦੋਂ ਪਾਰਸ ਘੋੜਾ ਨਹੀਂ ਰੱਖਿਆ ਤੇ ਬਸ਼ੇਰਾ ਕੀ ਰੱਖ ਕੇ ਕਰਾਂਗੇ।
ਠੀਕ ਆ, ਠੀਕ ਆ। ਲਓ ਬਾਈ ਮਿੱਤਰੋ, ਜੇ ਕਿਸੇ ਦੇ ਵਛੇਰਾ ਪਸੰਦ ਆਉਂਦਾ, ਆ ਕੇ ਤੁਸੀਂ ਬਾਈ ਨਾਲ ਕਰਿਓ ਸੰਪਰਕ। ਵੀਡੀਓ ਵੇਖ ਕੇ ਇਹਨੂੰ ਸਕਰੀਨਸ਼ਾਟ ਭੇਜ ਦਿਓ।
ਛੋਟੇ ਛੋਟੇ ਬੱਚੇ ਸਾਹ ਰੱਖਣ ਵਾਲੇ ਮਿਲ ਜਾਂਦੇ ਆਪਣੇ ਕੋਲ ਚੰਗੇ।
ਠੀਕ ਆ, ਛੋਟੇ ਬੱਚੇ ਮਿਲ ਜਾਂਦੇ ਹੈ ਜੇ ਕਿਸੇ ਨੇ ਸਾਹਣ ਤਿਆਰ ਕਰਨੇ ਹੋਣ।
ਹਾਂ ਹਾਂ, ਛੋਟੇ ਬੱਚੇ ਬਹੁਤ ਮਿਲ ਜਾਂਦੇ ਆਪਣੇ ਕੋਲ, ਜਿੰਨੇ ਮਰਜ਼ੀ ਚੰਗੇ ਮਰਜ਼ੀ ਰੱਖ ਲਓ।
ਠੀਕ ਆ, ਠੀਕ ਆ। ਤੇ ਇਹਦੀ ਡਿਮਾਂਡ ਵੈਸੇ ਉਹ ਜਾਇਜ਼ ਹੀ ਹੋਊਗੀ?
ਬਸ ਜਾਇਜ਼ ਹੀ ਆ, ਬਾਹਲਾ ਨਹੀਂ, ਆਪਾਂ ਦੇ ਹੀ ਦੇਣਾ ਹੁੰਦਾ ਲਿਆ ਕੇ, ਕੋਈ ਮਾਨ ਤਾਨ ਕਰ ਦਿੰਦਾ ਬੰਦਾ, ਉਹਦੇ ਦੇ ਦਿਆਂਗੇ।
ਠੀਕ ਆ, ਬਾਕੀ ਮਾੜਾ ਮੋਟਾ ਮਾਨ ਤਾਨ ਕਰ ਆਉਣਾ ਹੁੰਦਾ ਨਫਾ। ਹਾਂ, ਉਹਨਾਂ ਕੁ ਤਾਂ ਬਾਈ ਹੋਣਾ ਵੀ ਚਾਹੀਦਾ, ਤੈਨੂੰ ਪਤਾ ਖਾਲੀ ਹੱਥ ਤਾਂ ਫਿਰ ਮੂੰਹ ਨੂੰ ਵੀ ਨਹੀਂ ਜਾਂਦਾ।
ਇਹ ਤਾਂ ਹੈ।
ਹਾਂ, ਤੇ ਲਓ ਬਾਈ ਵੇਖੋ ਮਿੱਤਰੋ ਵਛੇਰਾ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਦਾ, ਇਹਦੇ ਬਾਰੇ ਕਰ ਲਿਓ ਸੰਪਰਕ, ਚੰਗਾ ਵਛੇਰਾ ਗਾ। ਤੇ ਇਹ ਤੋਂ ਇਲਾਵਾ ਬਾਈ ਇਹ ਸਾਰੇ ਜਾਨਵਰ ਆਪਣੇ ਹੋ ਗਏ ਹਨਾ?
ਹਾਂ ਹਾਂ, ਨਹੀਂ ਇੱਕ ਘੋੜੀ ਅੰਦਰ ਹੈਗੀ ਉਹ ਬਸ ਉਹ ਵੀ।
ਹਾਂ, ਉਹ ਘੋੜੀ ਦੇ ਜੇ ਸ਼ਾਟ ਲਾ ਦਿਆਂਗੇ ਆਪਾਂ।
ਹਾਂਜੀ ਹਾਂਜੀ,
ਠੀਕ ਆ, ਉਹ ਸਵਾਰੀ ਦੀ ਪਾਸ ਹੈਗੀ।
ਸਵਾਰੀ ਦੀ ਪਾਸ ਆ ਜੀ।
ਤੇ ਉਹਦੇ ਬਾਰੇ ਵੀ ਡਿਟੇਲ ਦੱਸ ਦਿਓ ਉਹਦੀ, ਕਿਹੜੇ ਖਾਨਦਾਨ।
ਉਹਦੇ ਆਪਾਂ ਤਾਂ ਜੀ ਦੇਖੋ ਖਰੀਦੀ ਹੈ ਤੇ ਭਰਾਈ ਨੂੰ ਹੋ ਗਏ ਨੂੰ ਕੋਈ 4-5 ਦਿਨ ਹੀ ਹੋਏ ਆ।
ਅੱਛਾ,
ਰਹਿਣਾ ਰਹਿਣਾ ਡਾਕਟਰ ਤੋਂ ਚੈੱਕ ਕਰਾ ਕੇ ਫਿਰ ਭਰਾਈ ਹੈਗੀ,
ਹਾਂਜੀ,
ਤੇ 3 ਦਿਨ 4 ਦਿਨ ਹੀ ਹੋਏ ਅੱਜ ਭਰਾਈ ਨੂੰ ਸਾਨੂੰ।
ਠੀਕ ਆ। ਤੇ ਉਹ ਕਿਹੜੇ ਘੋੜੇ ਘੂੜੇ ਦੀ ਆ ਉਹ?
ਉਹ ਇਹ ਨਹੀਂ ਪਤਾ ਕਿਹੜੇ ਘੋੜੇ ਦੀ ਆ, ਅਸੀਂ ਤਾਂ ਖਰੀਦੀ ਆ।
ਅੱਛਾ, ਖਰੀਦੀ ਆ। ਉਹ ਬਾਡੀ ਬਣਤਰ ਦੋਸਤੋ ਤੁਹਾਨੂੰ ਦਿਸੀ ਜਾਂਦਾ ਘੋੜਾ ਦੀ ਚ ਕਿਸੇ ਦੀ ਚੰਗੇ ਦੀ ਆ।
ਹਾਂ,
ਬਾਕੀ ਸਵਾਰੀ ਦੀ ਬਾਈ ਪੂਰੀ ਪਾਸ ਆ।
ਸਵਾਰੀ ਦੀ ਪੂਰੀ ਫੁੱਲ ਪਾਸਾ ਚੜ੍ਹ ਕੇ ਵੇਖਿਆ, ਬਾਬੇ ਨੇ ਵੀ ਚੜ੍ਹ ਕੇ ਵੇਖਿਆ ਤੇ ਸਾਡੇ ਵੀ ਜਵਾਕ ਚੜ੍ਹਦੇ ਆ, ਫੁੱਲ ਵਧੀਆ ਚੰਗੀ ਤੁਰਦੀ ਆ ਜੀ।
ਠੀਕ ਆ, ਠੀਕ ਆ, ਚੰਗੀ ਤੁਰਦੀ ਆ।
ਹਾਂ, ਤੇ 3 ਲੱਖ ਰੁਪਇਆ ਮੰਗਦੇ ਆ ਤੇ 2,60,000 ਰੁਪਏ ਦੀ ਦੇਵਾਂਗੇ, ਘੱਟ ਨਹੀਂ ਦਿੰਦੇ ਇਦੋਂ।
ਤੇ ਉਹਦੀ ਡਿਮਾਂਡ ਫਿਰ? ਅੱਛਾ, ਠੀਕ ਆ ਬਾਈ, ਬਿਲਕੁਲ ਜਾਇਜ਼ ਰੇਟ ਕਰਦਾ ਦੋਸਤੋ।
ਹਾਂ, 3 ਮੰਗਿਆ ਗਾ, 3 ਹੀ ਕੇ ਪਹਿਲਾਂ ਮੰਗਿਆ ਤੇ 2,60,000 ਰੁਪਇਆ ਲਊਂਗਾ।
ਲਓ ਇੱਕ ਵਾਰੀ ਵਛੇਰੀ ਤੁਸੀਂ ਇਹ ਘੋੜੀ ਫੇਰ ਦੇਖ ਲਓ, ਤੇ ਚਾਲ ਦੀ ਪੂਰੀ ਚੰਗੀ ਹੈਗੀ, ਸ਼ਕੀਨ ਘੋੜੀ ਆ, 6 ਸਾਲ ਉਮਰ ਆ ਤੇ ਮਿਲੀ ਹੋਈ ਵੀ ਆ।
ਚਾਲ ਦੀ ਚੰਗੀ ਆ ਤੇ 6 ਸਾਲ ਉਮਰ ਆ ਜੀ। ਹਾਂ, ਮਿਲੀ ਹੋਈ ਵੀ ਹੈ ਗੱਭਣ ਤਾਂ ਬਸ ਮੰਨ ਕੇ ਚਲੋ ਹੋ ਜੂਗੀ ਮਹੀਨੇ ਤੱਕ ਚੈੱਕ ਇਹ।
ਹਾਂ, ਠੀਕ ਆ। ਲਓ ਬਾਈ ਮਿੱਤਰੋ, ਬਾਈ ਜਗਦੀਸ਼ ਦੇ ਇੱਕ ਫਾਰਮ ਤੇ ਤੁਸੀਂ ਆ ਕੇ ਇੱਥੇ ਕਰਨਾਗਾ ਸੰਪਰਕ, ਤੇ ਜਾਨਵਰ ਘੋੜੀ ਦੇ ਉੱਪਰ ਚੜ੍ਹ ਕੇ ਆਪ ਹੱਥੀਂ ਸਵਾਰੀ ਕਰਕੇ ਵੀ ਖਰੀਦ ਸਕਦੇ ਆ। ਬਾਕੀ ਵੀਡੀਓ ਤੁਹਾਨੂੰ ਦਿਸੀ ਜਾਂਦੀ ਆ, ਸਵਾਰੀ ਦੀ ਚੰਗੀ ਸ਼ੌਕੀਨ ਪਾਸ ਆ ਗਈ। ਤੇ ਭਾਵੇਂ ਬਾਈ ਜਵਾਕ ਚ ਲਈ ਫਿਰਨ ਇਹਨੂੰ।
ਆ ਸਾਡੇ ਜਵਾਕ ਹੀ ਚੜ੍ਹਦੇ ਆ, ਤੁਹਾਡੇ ਸਾਹਮਣੇ ਛੋਟਾ ਬੱਚਾ ਚੜਿਆ।
ਠੀਕ ਆ, ਠੀਕ ਆ। ਤੇ ਇੱਕ ਵਾਰੀ ਆਪਣਾ ਪ੍ਰੋਪਰ ਐਡਰੈਸ ਤੇ ਫੋਨ ਨੰਬਰ ਵਗੈਰਾ ਵੀ ਬੋਲ।
ਆਪਣਾ ਥਰਮਾ ਪਲਾਂਟ ਕੋਲੇ ਆ ਜੀ, ਸਿਵਿਆਂ ਰੋਡ ਤੇ ਖੇਤਾ ਸਿੰਘ ਨਗਰ ਹੈ।
ਅੱਛਾ ਜੀ,
ਬਠਿੰਡਾ ਜੀ।
ਠੀਕ ਹੈ ਜੀ। ਲਓ ਬਾਈ ਮਿੱਤਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਆ ਹੋਰ ਕਿਸੇ ਨਵੀਂ ਵੀਡੀਓ 'ਚ।
ਬਾਕੀ ਨੰਬਰ ਹੈਗਾ ਮੇਰੇ, ਸਾਰੇ ਵੀਡੀਓ ਤੇ ਨੰਬਰ ਹੁੰਦੇ ਜੀ।
ਹਾਂਜੀ, ਧੰਨਵਾਦ ਦੋਸਤੋ।
ਵੀਡੀਓ ਬਹੁਤ ਆਉਂਦੀਆਂ ਮੇਰੀਆਂ।
ਬਾਕੀ ਆਪਾਂ ਬਾਈ ਦਾ ਨੰਬਰ ਵੀਡੀਓ ਦੇ ਵਿੱਚ ਚੱਲੂਗਾ, ਵੀਡੀਓ ਦੇ ਵਿੱਚ ਲਾਵਾਂਗੇ, ਕਰ ਲਿਓ ਸੰਪਰਕ।
ਸਾਰੇ ਵੀਡੀਓ ਦਾ ਨੰਬਰ ਹਾਂ।
ਜਗਦੀਸ਼ ਬਠਿੰਡੇ ਵਾਲਾ, ਇਹਨੂੰ ਸਾਰੇ ਹੀ ਜਾਣਦੇ ਆ ਤੁਸੀਂ ਤਕਰੀਬਨ। ਚੰਗੇ ਜਾਨਵਰ ਹੁੰਦੇ ਆ ਇਹਦੇ ਕੋਲੇ, ਘੋੜੀਆਂ, ਵਛੇਰੀਆਂ, ਵਛੇਰੇ। ਇਹਦੇ ਨਾਲ ਕਰਿਓ ਸੰਪਰਕ ਕਿਸੇ ਨੇ ਵੀ ਖਰੀਦਣੇ।
ਬਥੇਰੇ ਭਰਾਵਾਂ ਨੂੰ ਦਿੱਤੀਆਂ ਵਛੇਰੀਆਂ ਘੋੜੀਆਂ।
ਠੀਕ ਆ, ਠੀਕ ਆ ਜੀ। ਲਓ ਬਾਈ ਮਿੱਤਰੋ, ਕਰ ਦਿਓ ਫਿਰ ਵੀਡੀਓ ਨੂੰ ਸ਼ੇਅਰ। ਮਿਲਦੇ ਆ ਹੋਰ ਕਿਸੇ ਨਵੀਂ ਵੀਡੀਓ 'ਚ।